ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਹੜੀ ਜੜੀ ਬੂਟੀ ਬਾਰੇ ਗੱਲ, ਇੱਟ ਸਿੱਟ ਬਾਰੇ ਗੱਲ ਕਰਾਂਗੇ, ਜਿਹਨੂੰ ਪੁਨਰਨਵਾ ਵੀ ਬੋਲ ਦਿੰਦੇ ਆ ਤੇ ਪਿੱਗ ਵੀਡ ਬੋਲਦੇ ਆ। ਪਿੱਗ ਵੀਡ ਤਾਂ ਕਿਹਾ ਜਾਂਦਾ ਕਿਉਂਕਿ ਸੂਰਾਂ ਨੂੰ ਇਹ ਖਵਾਈ ਜਾਂਦੀ ਹੈਗੀ ਬੂਟੀ। ਤਾਂ ਇੱਕ ਲੇਟਮੀ ਬੂਟੀ ਹੈਗੀ ਆ, ਥੱਲੇ ਫੈਲਦੀ ਆ ਤੇ ਬਹੁ ਰੁੱਤੀ ਬੂਟੀ ਕਹਿ ਸਕਦੇ ਆ ਆਪਾਂ ਨੂੰ। ਤਾਂ ਮਤਲਬ ਕਹਿੰਦਾ ਇਹ ਆਮ ਉਜਾੜ ਥਾਵਾਂ ਤੇ ਹੁੰਦੀ ਆ ਤੇ ਨਦੀਨ ਦੇ ਫਾਰਮ ਵਿੱਚ ਉੱਗਦੀ ਹੈ ਤੇ ਮਤਲਬ ਕਹਿੰਦਾ ਕਿਸਾਨ ਨੂੰ ਮਤਲਬ ਆਪਦੇ ਖੇਤਾਂ 'ਚ ਰਿਮੂਵ ਕਰਦਾ ਰਹਿੰਦਾ, ਪਰ ਇਹਦੀ ਵੈਲਿਊ ਬਹੁਤ ਹੈਗੀ ਆ। ਜਿਵੇਂ ਹੋਰ ਅਸੀਂ ਜੜੀ ਬੂਟੀਆਂ ਬਾਰੇ ਗੱਲ ਕੀਤਾ ਤਾਂ ਇਸ ਇਹ ਵੀ ਮਤਲਬ ਕਹਿਣ ਦਾ ਕਾਫੀ ਕੀਮਤੀ ਬੂਟੀ ਹੈਗੀ ਆ। ਤਾਂ ਇਸ ਦਾ ਜਿਹੜਾ ਸਮਝਣਾ ਪੈਣਾ ਸਾਨੂੰ, ਜਦੋਂ ਇਹ ਇਹਦਾ ਫਲ ਪੱਕ ਜਾਂਦਾ, ਫਲ ਗਿਰ ਜਾਂਦਾ ਹੈਗਾ, ਜਦੋਂ ਸਰਦੀਆਂ ਦੇ ਖਤਮ ਹੋ ਜਾਂਦੇ, ਫਿਰ ਮਤਲਬ ਕਹਿਣ ਦਾ ਜਦੋਂ ਅਗਲਾ ਬਰਸਾਤ ਆਉਂਦੀ ਫਿਰ ਹੀ ਜੜ੍ਹ ਤੋਂ ਫੇਰ ਪੁੰਗਰ ਆਉਂਦੀ ਹੈ। ਇਸ ਕਰਕੇ ਇਹਨੂੰ ਪੁਨਰਨਵਾ, ਪੁਨਰਜੀਵ ਹੁੰਦਾ ਤਾਂ ਪੁਨਰਨਵਾ ਤਾਂ ਕਰਕੇ ਇਸ ਬੂਟੀ ਨੂੰ ਕਹਿੰਦੇ ਹੈਗੇ ਆ। ਤਾਂ ਜਿਹੜਾ ਇਹਦਾ ਸਭ ਤੋਂ ਮਹੱਤਵਪੂਰਨ ਜਿਹੜਾ ਚੀਜ਼ ਹੈਗੀ ਆ ਉਹ ਜੜ੍ਹ ਆ, ਮਤਲਬ ਉਹ ਜਿਹੜੀ ਜੜ੍ਹ ਹੈਗੀ ਆਯੁਰਵੈਦ ਦੇ ਹਿਸਾਬ ਨਾਲ ਮਤਲਬ ਕਹਿਣ ਦਾ ਪਿਸ਼ਾਬ ਲਿਆਉਣ 'ਚ ਹੈਲਪ ਕਰਦੀ ਹੈ, ਮੂਤਰਵਰਧਕ ਬੋਲ ਸਕਦੇ ਹਾਂ, ਦਸਤਾਵਰ ਦਸਤ ਲਿਆਉਂਦੀ ਹੈਗੀ ਹੈ। ਜੇ ਬੱਚਿਆਂ ਨੂੰ ਵੀ ਮਤਲਬ ਕਹਿਣ ਦਾ ਤਾਂ ਅਰਕ ਦਿੱਤਾ ਜਾਂਦਾ, ਜਦੋਂ ਕੋਈ ਬੱਚਿਆਂ ਦੇ ਬੰਨ ਲੱਗ ਜਾਂਦਾ ਤਾਂ ਇਸ ਬੂਟੀ ਦਾ ਅਰਕ ਦੇ ਕੇ ਠੀਕ ਕੀਤਾ ਜਾਂਦਾ ਹੈਗਾ। ਤੇ ਹਾਜ਼ਮਾ ਠੀਕ ਕਰਨ ਵਾਲੀ ਬੂਟੀ ਇਹ ਮਤਲਬ ਕਹਿੰਦਾ, ਤੇ ਖਰਾਬ ਗਲੇ ਨੂੰ ਜੇ ਠੀਕ ਕਰਦੀ ਹੈ, ਇਹਦਾ ਕਾੜਾ ਪੀਣਾ ਪਸੀਨਾ ਲਿਆਊਗਾ, ਜੇ ਕਿਸੇ ਨੂੰ ਬੁਖਾਰ ਹੋ ਤਾਂ ਦਿੱਤੀ ਜਾਂਦੀ ਹੈਗੀ ਆ। ਤਾਂ ਦਿਲ ਤੇ ਗੁਰਦਿਆਂ ਦੇ ਰੋਗ ਵਾਸਤੇ ਵੀ ਵਰਤੀ ਜਾਂਦੀ ਹੈਗੀ ਆ। ਤੇ ਜਿਹੜੀ ਜੜ੍ਹ ਦੀ ਜਿਹੜੀ ਗਰਮ ਟਕੋਰ ਹੈਗੀ ਆ ਉਹਨੂੰ ਗਰਮ ਕਰ ਲਿਆ ਜਾਂਦਾ, ਉਹ ਜੇ ਕੋਈ ਪੁਰਾਣਾ ਜ਼ਖਮ ਹੋਵੇ, ਪੁਰਾਣਾ ਕੋਈ ਨਸੂਰ ਹੋਵੇ ਜਾਂ ਪੁਰਾਣਾ ਫੋੜਾ ਨਾ ਫੋੜ ਦੇ ਉੱਤੇ ਇਹ ਠੀਕ ਕਰਨ 'ਚ ਮਦਦ ਕਰਦੀ ਹੈ, ਉਹਨੂੰ ਜਲਦੀ ਫੋੜ ਦਿੰਦੀ ਹੈ ਤੇ ਉਹ ਠੀਕ ਹੋ ਜਾਂਦਾ ਹੈਗਾ। ਤੇ ਆਯੁਰਵੈਦ ਵਿੱਚ ਇਹਦੀ ਜਿਹੜੀ ਤਾਸੀਰ ਹੈਗੀ ਹੈ ਤਿੱਖੀ, ਮਿੱਠੀ, ਹਲਕੀ, ਖੁਸ਼ਕ ਤੇ ਗਰਮ ਹੁੰਦੀ ਹੈ। ਉਸ ਸੋਜ ਉਤਾਰਨ ਲਈ ਇਸ ਦੇ ਪੱਤਿਆਂ ਦੀ ਸਬਜ਼ੀ ਬਣਾ ਕੇ ਵੀ ਖਾਧੀ ਜਾਂਦੀ ਹੈ। ਆਮ ਇਹ ਸਬਜ਼ੀ ਲੋਕ ਖਾਂਦੇ ਆ, ਪੁਰਾਣੇ ਸਮੇਂ ਤਾਂ ਜ਼ਿਆਦਾ ਖਾਂਦੇ, ਹੁਣ ਤਾਂ ਚਲੋ ਘੱਟ ਗਿਆ ਸਿਸਟਮ। ਇਸ ਇਹ ਬੂਟੀ ਜ਼ਹਿਰ ਜ਼ਹਿਰ ਨੂੰ ਮਾਰਦੀ ਹੈ, ਇਹ ਵੀ ਇਹ ਵੀ ਦੇਖਿਆ ਗਿਆ ਹੈਗਾ, ਪੁਰਾਣੇ ਸਮੇਂ 'ਚ ਲੋਕ ਵਰਤਦੇ ਸੀ ਇਹਨੂੰ। ਜੇ ਕਿਸੇ ਦੀ ਡੇਲੇ ਦੇ ਅੱਖਾਂ ਡੇ ਅੱਖਾਂ ਦੇ ਡੇਲੇ ਸੋਜ ਹੋ ਜੇ, ਇਸ ਨੂੰ ਸ਼ਹਿਦ 'ਚ ਮਿਲਾ ਕੇ ਤੁਪਕਾ ਇਸ ਨੂੰ ਇਹਦਾ ਮਤਲਬ ਕਹਿਣ ਦਾ ਪਾਇਆ ਜਾਂਦਾ ਅੱਖਾਂ ਦੇ ਵਿੱਚ ਤਾਂ ਉਹ ਠੀਕ ਹੁੰਦਾ ਹੈਗਾ। ਤਾਂ ਇਸ ਲਈ ਜਿਹੜੀ ਹੈਗੀ ਆ ਪੱਤਿਆਂ ਦਾ ਰਸ, ਇੱਕ ਹੋਰ ਗੱਲ ਦੱਸਣਾ ਚਾਹਾਂਗੇ, ਪੀਲੀਆ ਤੇ ਜਿਗਰ ਦੇ ਦੋਸ਼ਾਂ ਵਿੱਚ ਵੀ ਦਿੱਤਾ ਜਾਂਦਾ ਹੈਗਾ। ਤਾਂ ਇਸ ਲਈ ਇਹ ਬੂਟੀ ਹੈਗੀ ਜਿਹੜੀ ਕਾਫੀ ਇੰਪੋਰਟੈਂਟ ਬੂਟੀ ਆ। ਤਾਂ ਇਸ ਨੂੰ ਮਤਲਬ ਅਲੱਗ-ਅਲੱਗ ਜਗ੍ਹਾ 'ਤੇ ਅੰਮ੍ਰਿਤਸਰ ਵਿੱਚ ਇਹ ਸਾਰੀਆਂ ਦੀ ਜਿਹੜੀ ਹੈਗੀ ਆ ਸਿਸਟਮ, ਬਹੁਤ ਵੱਡੀ ਮਾਰਕੀਟ ਆ ਆਯੁਰਵੈਦ ਸਿਸਟਮ ਦੀ, ਉੱਥੇ ਇਹ ਜਾਂਦੀਆਂ ਅਲੱਗ-ਅਲੱਗ ਜਗ੍ਹਾਵਾਂ ਤੋਂ। ਤਾਂ ਇਹ ਆਯੁਰਵੈਦ ਵਿੱਚ ਕਾਫੀ ਇਹਦੀ ਵੈਲਿਊ ਹੈਗੀ, ਇਹਨੂੰ ਕਾਫੀ ਵਰਤਿਆ ਜਾਂਦਾ ਹੈਗਾ। ਅਤੇ ਅਸੀਂ ਹੌਲੀ ਹੌਲੀ ਇਹਨਾਂ ਬੂਟਿਆਂ ਨੂੰ ਭੁੱਲਦੇ ਜਾਂਦੇ ਹੈਗੇ ਆ, ਤਾਂ ਕਰਕੇ ਅਸੀਂ ਅਸੀਂ ਜ਼ਿਕਰ ਕਰਨਾ ਚਾਹੀਏ ਵੀ ਇਹ ਬੂਟੀ ਨੂੰ ਵੀ ਤੁਹਾਡੇ ਤੱਕ ਪਹੁੰਚਾਇਆ। ਇੱਟ ਸਿੱਟ ਬੋਲਦੇ ਆ ਜਾਂ ਪੁਨਰਨਵਾ ਬੋਲਦੇ ਆ। ਧੰਨਵਾਦ ਜੀ।